ਇਹ ਤੇ ਫੁੱਲ ਲੋਨ ਹੀ ਹੋ ਜਾਊਗਾ, ਜਿੰਨੇ ਦਾ tractor ਓਨੇ ਦਾ ਲੋਨ।
ਠੀਕ ਹੈ ਜੀ, ਮਤਲਬ ਅਧਾਰ ਕਾਰਡ ਲਿਆਓ, ਲੈ ਜਾਓ।
tractor ਲੈ ਜਾਓ। ਕਹਿੰਦੇ ਆ, ਹਰ tractor ਦੇ ਨਾਲ 1000 ਰੁਪਿਆ ਛੋੜ ਚਾਬੀ ਨਾਲ ਤੇ ਇੱਕ ਛੋਟਾ ਜਿਹਾ tractor ਡੰਮੀ ਹਰ ਬੰਦੇ ਨੂੰ ਦੇਣਾ।
ਠੀਕ ਹੈ ਜੀ, ਗਿਫਟ। ਮਤਲਬ ਇੱਥੇ ਕਿੰਨੇ ਕੁ ਰੁਪਏ ਲਿਆਓ ਦੇਸੀ ਬੰਦ ਸਹੀ ਆ?
ਇਹਦੇ ਵਾਸਤੇ ਯਾਰ 20-30 ਹਜ਼ਾਰ ਚਾਹੀਦਾ।
ਠੀਕ ਹੈ, 20-30 ਹਜ਼ਾਰ ਰੁਪਏ ਲਿਆਓ, tractor ਲੈ ਜਾਓ।
ਹਾਂਜੀ ਹਾਂਜੀ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਖੜੇ ਸੀਗੇ, ਬਾਈ ਸ਼ਰਮਾ ਆਪਣੇ ਨਾਲ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ ਸ਼ਰਮਾ, ਠੀਕ ਹੋ ਬਾਈ ਜੀ?
ਬਾਈ ਸੱਸੀ, ਕੀ ਹਾਲ ਆ ਬੱਬੂ? ਉਹ ਠੀਕ ਹੋ?
ਵਧੀਆ ਬਾਈ ਜੀ। ਅੱਜ ਲੇਟ ਆਏ ਬਾਈ ਮੰਡੀ ਤੇ।
ਲੇਟ ਯਾਰ, ਮੂਡ ਨਹੀਂ ਠੀਕ ਸੀ।
ਠੀਕ ਹੈ ਜੀ, ਕੀ ਗੱਲ ਹੋ ਗਈ?
ਗੱਲ ਤਾਂ 100 ਹੁੰਦੇ ਆ ਯਾਰ, ਕਿ ਗਲਤ ਗੱਲ ਆ।
ਠੀਕ ਹੈ, ਇਹ ਵੀ ਗੱਲ ਹੈ ਜੀ।
ਮੂਡ ਨਹੀਂ ਠੀਕ ਸੀ ਘਰੇ, ਮੇਰਾ ਆਉਣ ਦਾ ਮੂਡ ਨਹੀਂ ਸੀ, ਉਹ ਬਾਈ ਕਰਕੇ ਆਇਆ, ਉਹਨੂੰ tractor ਦਿੱਤਾ ਅਰਜਨ 2020 ਮਾਡਲ।
ਠੀਕ ਹੈ, ਠੀਕ ਹੈ। ਬਾਕੀ ਬਈ ਰੀਲ ਆ ਗਈ ਆਪਣੇ ਪੇਜ ਤੇ, ਜਾ ਕੇ ਉੱਥੇ ਦੇਖ ਸਕਦੇ ਹੋਗੇ। ਤੇ ਬਾਈ ਨੇ ਗਿਫਟ ਕਰਿਆ tractor ਤੇ।
ਆਪਾਂ ਪਹਿਲਾਂ ਹੀ ਕਹਿੰਦੇ ਆ, ਹਰ tractor ਦੇ ਨਾਲ 1000 ਰੁਪਿਆ ਛੋੜ ਚਾਬੀ ਨਾਲ ਤੇ ਇੱਕ ਛੋਟਾ ਜਿਹਾ tractor ਡੰਮੀ ਹਰ ਬੰਦੇ ਨੂੰ ਦੇਣਾ ਦੇਣਾ।
ਠੀਕ ਹੈ ਜੀ, ਗਿਫਟ। ਠੀਕ ਹੈ ਬਾਈ ਜੀ।
ਠੀਕ ਹੈ ਗੱਲ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਮੋਬਾਈਲ ਨੰਬਰ 94788 45145 ਕਾਲਿੰਗ ਨੰਬਰ ਹੈ ਇਹ। WhatsApp number 88729 45145।
ਠੀਕ ਹੈ ਬਾਈ ਜੀ।
ਹਾਂਜੀ।
ਚਲੋ ਮਿੱਤਰੋ, ਵੀਡੀਓ ਸਟਾਰਟ ਕਰਦੇ ਆਂਗੇ ਆਪਾਂ 3630 TXT model ਤੋਂ। ਦੱਸੋ ਬਾਈ ਜੀ, ਇਹ ਕਿੰਨੇ ਮਾਡਲ ਆ?
ਇਹ 2013 ਮਾਡਲ ਆ, ਪੰਜਾਬ ਨੰਬਰ ਆ, ਫਸਟ ਪਾਰਟੀ ਆ, ਓਰੀਜਨਲ ਪੰਜਾਬ ਆ ਬਾਈ ਜੀ ਇਹ।
ਠੀਕ ਠੀਕ ਹੈ ਬਾਈ ਜੀ।
ਦੋ ਸਲੈਂਸਰ ਆ ਬਾਈ ਇਹਦੇ, ਦੋ ਸਲੈਂਸਰ, ਓਰੀਜਨਲ ਸਲੈਂਸਰ ਵੀ ਹੈਗਾ।
ਠੀਕ ਹੈ ਜੀ, ਡਬਲ ਸਲੈਂਸਰ ਵਾਲਾ ਆ ਗਿਆ। ਠੀਕ ਹੈ ਜੀ।
2013 ਮਾਡਲ ਆ, ਸੰਗਰੂਰ ਦਾ ਨੰਬਰ ਹੈ ਵੀਰੇ।
ਠੀਕ ਹੈ ਜੀ।
55 HP ਦੇ ਵਿੱਚ ਆ, ਟਰਬੋ ਵਾਲਾ।
ਇੰਜਨ ਗੇਅਰ ਕਿਵੇਂ ਆ ਬਾਈ ਜੀ?
ਬਾਈ ਰੁਪਈਏ ਦਾ ਰੁਪਈਆ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਕੇ ਜਾ।
ਤੇ ਟਾਇਰ ਰਹਿਣਗੇ ਬਾਈ ਜੀ?
ਟਾਇਰ ਬਾਈ ਪਿਛਲੇ 70 75 ਪੈਸੇ ਆ, ਮੂਹਰਲੇ ਹੈਗੇ 80 85 ਪੈਸੇ।
ਠੀਕ ਹੈ ਬਾਈ ਜੀ। ਤੇ ਮਾਡਲ ਹੈਗਾ 13 ਤੇ ਡਿਮਾਂਡ ਰਹੂ ਬਾਈ ਜੀ ਇਹਦੀ?
4,60,000 ਡਿਮਾਂਡ ਆ, tractor ਦੇਵਾਂਗੇ 4,40,000 ਦਾ।
ਠੀਕ ਹੈ ਜੀ।
ਮੌਕੇ ਤੇ ਤੇਰੀ ਵੀਡੀਓ ਦਿਖਾ ਦੇ ਬਾਈ, ਤੇ ਮੌਕੇ ਤੇ ਮਾਨਦਾਨ ਹੋਰ ਵੀ ਹੋ।
ਠੀਕ ਹੈ ਜੀ, ਇੱਕ ਡੰਮੀ ਫ੍ਰੀ।
ਇੱਕ ਡੰਮੀ।
ਤੇ ਅੱਗੇ ਹੈਗਾ ਬਾਈ ਜੀ ਐਸਆਰ 485 ਤੇ ਮਾਡਲ।
485 2019 ਮਾਡਲ ਆ, ਉਹ ਤੇ 3.25 ਲੱਖ ਲੋਨ ਹੋ ਜੂ, ਇਹ ਤੇ 4 ਲੱਖ ਲੋਨ ਹੋ ਜੂ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਪੁਰਾਣੇ ਕੱਟੇ ਜਾਣਗੇ, ਜਿੰਨੇ ਕੁ ਹੋਣਗੇ ਉਨੇ ਕੁ ਦਾ।
ਠੀਕ ਹੈ ਜੀ। ਮਤਲਬ ਇਹ ਤੇ ਕਿੰਨੇ ਕੁ ਰੁਪਏ ਲਿਆਓ ਦੇਸੀ ਬਲ ਸਹੀ ਆ?
ਇਹਦੇ ਵਾਸਤੇ ਯਾਰ 20-30 ਹਜ਼ਾਰ ਚਾਹੀਦਾ।
ਠੀਕ ਹੈ, 20-30 ਹਜ਼ਾਰ ਰੁਪਏ ਲਿਆਓ, tractor ਲੈ ਜਾਓ।
ਹਾਂਜੀ ਹਾਂਜੀ। ਇਹ tractor ਦੇਵਾਂਗੇ ਆਪਾਂ 4,05,000 ਦਾ।
ਠੀਕ ਆ ਬਾਈ ਜੀ। ਮਤਲਬ ਫਾਈਲ ਖਰਚੇ ਲਿਆਉਣ ਦੇ।
ਫਾਇਲ ਖਰਚਾ ਜੀ, ਫਾਇਲ।
ਠੀਕ ਹੈ, ਮਤਲਬ ਫਾਈਲ ਖਰਚਾ ਲਿਆਓ, tractor ਲੈ ਜਾਓ। 4 ਲੱਖ 40 ਘੰਟੇ ਚੱਲਿਓ ਬਈ।
ਘੰਟੇ ਦੇਖੇ ਨਹੀਂ ਯਾਰ ਮੈਂ ਚੱਲਿਆ ਉਹ ਦੋ ਦੋ ਨਹੀਂ, ਦੁਬਾਰੇ ਇਹਦੇ ਆ ਮੈਨੂੰ ਲੱਗਦਾ ਸ਼ਾਇਦ।
ਠੀਕ ਹੈ ਜੀ। ਨਾਲ ਦੀ ਟਾਇਰ ਆ ਬਾਈ? ਠੀਕ ਹੈ, ਦੁਬਾਰੇ ਤੇ ਟਾਇਰ ਆ ਬਾਈ ਜੀ। ਟਾਇਰ ਪਏ ਹੋਣਗੇ ਬਾਈ ਜੀ?
ਟਾਇਰ ਹੈਗਾ ਮੈਂ 90 ਪੈਸੇ।
ਠੀਕ ਆ ਬਾਈ ਜੀ। ਇੰਜਨ ਗੇਅਰ ਦਾ ਪੂਰਾ ਓਕੇ ਹੈਗਾ।
ਆ ਰੁਪਈਏ ਦਾ ਰੁਪਈਆ, ਬੈਂਪਰ ਤੋਂ ਲੈ ਕੇ ਲਿੰਕਾਂ ਤੱਕ ਸਾਰਾ ਓਰੀਜਨਲ ਆ, ਕਲਮ ਨਹੀਂ ਲੱਗੀ ਕੋਈ।
ਹਰਿਆਣਾ ਨੰਬਰ ਹੈਗਾ, ਐਨਓਸੀ ਮਿਲ ਜੂਗੀ।
ਹਾਂਜੀ ਹਾਂਜੀ।
ਤੇ ਅਗਲਾ ਹੈਗਾ ਬਾਈ ਜੀ ਅਰਜਨ 605।
ਆਈ ਬੱਬੂ ਯਾਰ, ਰੇਟ ਹੀ ਦੱਸ ਦੇ ਕਿੰਨਾ ਬੋਲਣਾ।
ਤੇ ਇਹ ਮਾਡਲ ਹੈਗਾ ਬਾਈ ਜੀ?
ਉਸ ਤੋਂ ਬਾਅਦ 2016 ਮਾਡਲ ਅਰਜਨ ਆ ਬਾਈ।
ਠੀਕ ਹੈ ਜੀ।
ਮੂਹਰਲੇ ਟਾਇਰ ਬਿਲਕੁਲ ਨਵੇਂ ਆ, ਪਰਸੋਂ ਚੌਥੇ ਪਾਏ ਆ।
ਠੀਕ ਹੈ ਜੀ।
ਪਿਛਲੇ ਹੈਗੇ ਬਾਈ 70 70 ਕੇ ਪੈਸੇ ਟਾਇਰ।
ਠੀਕ ਹੈ ਜੀ।
ਸਾਰਾ ਓਰੀਜਨਲ ਆ, ਕੋਕਾ ਪੀਸ ਆ ਬਾਈ, ਚਲਾ ਕੇ ਬਾਹ ਕੇ ਤਸੱਲੀ ਕਰ ਲਿਓ। ਇਹ ਤੇ ਫੁੱਲ ਲੋਨ ਹੀ ਹੋ ਜਾਊਗਾ, ਜਿੰਨੇ ਦਾ tractor ਓਨੇ ਦਾ ਲੋਨ।
ਠੀਕ ਹੈ ਜੀ, ਮਤਲਬ ਅਧਾਰ ਕਾਰਡ ਲਿਆਓ, tractor ਲੈ ਜਾਓ।
tractor ਲੈ ਜਾਓ।
ਮਤਲਬ ਬਈ ਕਈ ਵੀਰ ਕਹਿ ਦਿੰਦੇ ਨੇ ਵੀ ਆਧਾਰ ਲੋਨ ਹੋਇਆ ਨਹੀਂਗਾ, ਤੁਹਾਡੇ ਸਿਬਲ ਤੇ ਡਿਪੈਂਡ ਆ ਨਾ ਬਾਈ ਜੀ।
ਹਾਂਜੀ, ਬਿਲਕੁਲ ਬਿਲਕੁਲ
ਜੇ ਤੁਹਾਡਾ ਸਿਬਲ ਸਹੀ ਆ ਤਾਂ ਫੁੱਲ ਲੋਨ ਹੋ ਜਾਊਗਾ।
ਹੋ ਜਾਊਗਾ।
ਠੀਕ ਹੈ ਬਾਈ ਜੀ, 16 ਮਾਡਲ ਹੈਗਾ ਤੇ ਡਿਮਾਂਡ ਬਾਈ ਜੀ?
4.5 ਲੱਖ ਰੁਪਿਆ, tractor ਦੇ ਦਾਂਗੇ 4,30,000 ਦਾ।
4,30,000 ਰੁਪਏ ਦਾ।
ਬਾਕੀ ਲਕੀਰਾਂ ਕੋਈ ਨਹੀਂ ਹੈਗੀਆਂ ਕਿ ਲਕੀਰ ਖਿੱਚ ਕੇ tractor ਨਹੀਂ ਵੇਚਣੇ, ਤੇ ਹੋ ਜਾਂਦਾ ਸਾਰਾ ਕੁਝ।
ਠੀਕ ਹੈ ਜੀ। ਤੇ ਅਗਲਾ ਬਾਈ ਜੀ? ਤੇ ਅਗਲਾ ਆ ਗਿਆ ਬਾਈ ਜੀ MM 39 ਮਾਸਟਰ ਮਾਈਲੇਜ 5 ਸਟਾਰ ਚ ਟੌਪ ਵਾਲਾ ਮਾਡਲ ਆ ਬਾਈ ਜੀ, ਪਾਵਰ ਸਟੀਅਰਿੰਗ ਚ।
ਸੋਨਾਲੀਕਾ 39। ਇਹ ਪਾਵਰ ਸਟੀਅਰਿੰਗ ਆ ਵੀਰੇ, ਟੌਪ ਮਾਡਲ ਆ ਤੇ ਸਿੰਗਲ ਕਲੱਚ ਦੇ ਵਿੱਚ ਆ, 22 ਮਾਡਲ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਟਾਇਰ ਰਹਿਣਗੇ ਬਾਈ ਜੀ?
ਤੇ ਟਾਇਰ ਹੈਗੇ 85 90 ਪੈਸੇ ਪਿਛਲੇ, ਮੂਹਰਲੇ ਅੱਧੇ ਕੁ ਲਾ ਲਓ।
ਠੀਕ ਹੈ, ਠੀਕ ਹੈ ਬਾਈ ਜੀ। ਤੇ ਡਿਮਾਂਡ ਬਾਈ ਜੀ?
ਇੱਥੇ ਫੁੱਲ ਲੋਨ ਹੋ ਜੂਗਾ ਬਾਈ, 4.5 ਲੱਖ ਦਾ ਲੋਨ ਹੋ ਜੂਗਾ, 4,40,000 ਦਾ tractor ਦੇ ਦਾਂਗੇ।
ਠੀਕ ਹੈ ਜੀ।
40,000 ਦੇ ਦਾਂਗੇ।
4,40,000 ਦਾ। ਲੈ ਮਿੱਤਰੋ, 4,40,000 ਦਾ ਫੁੱਲ ਡਿਸਕਾਊਂਟ ਨੇ, ਵਿਸਾਖੀ ਅਜੇ ਲੰਘੀ ਹੈ ਨਾ ਬਾਈ।
ਮੈਂ ਟੈਨਸ਼ਨ ਹੀ ਨਾ ਲਓ ਬਾਈ, ਆਪਾਂ ਤੋਤੇ ਉਡਾ ਦਾਂਗੇ ਵੀਰੇ।
ਠੀਕ ਹੈ ਜੀ। ਤੇ ਅਗਲਾ ਹੈਗਾ ਬਾਈ ਜੀ?
ਅਗਲਾ ਬਾਈ ਆ ਗਿਆ ਫਾਰਮ 50।
ਆਇਸਰ। ਅੱਛਾ, ਫਾਰਮ 50। ਲੈ ਮਿੱਤਰੋ, ਸਟਿੱਕਰ ਫੋੜ ਵਾਲੇ ਹੈਗੇ।
ਹਾਂ, ਬੋਲਾ ਕਿਸੇ ਨੇ ਸ਼ੌਂਕੀ ਨੇ ਉਹੀ ਲਾਤੇ, ਥੱਲੇ ਓਰੀਜਨਲ ਸਟਿੱਕਰ ਹੈਗੇ ਇਹਦੇ, ਉੱਤੇ ਲਾਤੇ ਕਿਸੇ ਨੇ ਮੇਰੇ ਭਰਾ ਨੇ, ਪਰ ਥੱਲੇ ਹੈਗੇ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ ਜੀ।
97 ਮਾਡਲ ਆ, ਸਾਰਾ ਓਰੀਜਨਲ ਆ, ਜ਼ਿੰਮੇਵਾਰੀ ਸ਼ਰਮੇ ਦੀ ਆ।
ਠੀਕ ਹੈ ਬਾਈ ਜੀ। ਠੀਕ ਹੈ ਜੀ।
ਮੈਂ ਹੀ ਇਹ ਕੱਟਿਆ ਸੀ tractor ਦੇ ਵਿੱਚ, ਮੈਂ ਹੀ ਗਾਹਾਂ ਵੇਚਿਆ ਸੀ ਇਹ tractor, ਰੁਪਈਏ ਦਾ ਰੁਪਈਆ ਗੇਅਰ ਇੰਜਨ ਯਾਰ ਇਹ।
ਠੀਕ ਹੈ ਜੀ। ਤੇ ਟਾਇਰ ਰਹਿਣਗੇ ਬਾਈ ਜੀ?
ਟਾਇਰ ਬਾਈ ਤੂੰ ਐ ਲਾਲਾ ਸਾਹਿਬ ਯਾਰ, ਹੈਗੇ 60 ਕੁ ਪੈਸੇ ਟਾਇਰ।
ਠੀਕ ਹੈ ਬਾਈ ਜੀ। 97 ਮਾਡਲ ਆ, ਡਿਮਾਂਡ ਬਾਈ?
ਡਿਮਾਂਡ 1,65,000, tractor ਦੇਣਾ 1,35,000 ਦਾ।
ਠੀਕ ਹੈ ਬਾਈ ਜੀ।
ਹਾਂਜੀ।
ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ।
ਸੋਨਾਲੀਕਾ 2010 ਮਾਡਲ ਆ ਵੀਰੇ, ਹਰਿਆਣਾ ਨੰਬਰ ਦੇ ਵਿੱਚ ਆ ਇਹ, ਐਨਓਸੀ ਸ਼ਾਇਦ ਮਿਲ ਜੇ, ਪੱਕਾ ਨਹੀਂ ਕਹਿੰਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਗੱਲ, ਇਹ tractor ਆਪਾਂ ਦੇਵਾਂਗੇ 2.5 ਲੱਖ ਦਾ, 2,80,000 ਡਿਮਾਂਡ ਆ, ਡੈਕ ਡੁੱਕ ਜਾਂ ਵਿੱਚ ਹੀ ਆ।
2.5 ਲੱਖ ਦਾ, 2010 ਮਾਡਲ ਆ। ਤੇ ਟਾਇਰ ਰਹਿਣਗੇ ਬਾਈ ਇਹਦੇ?
ਟਾਇਰ ਬਾਈ 60 ਕੁ ਪੈਸੇ ਲਾ ਲਾ।
ਠੀਕ ਹੈ, ਵਧੀਆ ਕੰਮ ਦੇਣ ਵਾਲੇ ਕਰੀਏ ਸਿੱਧਾ ਗੱਲ।
ਹਾਂ, ਵਧੀਆ ਵਧੀਆ ਜੀ।
ਠੀਕ ਹੈ ਬਾਈ ਜੀ। ਤੇ ਅਗਲਾ ਬਾਈ ਜੀ?
ਅਗਲਾ 855
ਲੈ ਮਿੱਤਰੋ, ਅਗਲਾ 855 ਹੈਗਾ, ਚੌਕੜਾ ਟਾਇਰਾਂ ਦਾ ਨਿਗਾਹ ਮਰਵਾ ਦੇ ਬਾਈ।
ਬਿਲਕੁਲ ਤਾਜ਼ਾ ਵੀਰੇ,
ਫਰੰਟ ਬਾਈ ਜੀ ਜਿਹੜੇ ਟਾਇਰ ਨੇ ਮਹਿੰਗੇ ਵਾਲੇ ਨੇ ਨਾ ਬਾਈ?
ਵੱਡੇ ਆ ਥੋੜੇ ਜਿਹੇ।
ਠੀਕ ਹੈ, ਵੱਡੇ ਵੀ ਆ, ਮਹਿੰਗੇ ਵਾਲੇ ਨੇਗੇ।
ਹਾਂ,
ਠੀਕ ਹੈ ਬਾਈ ਜੀ, 750 16 ਵਾਲੇ।
ਹਾਂਜੀ ਹਾਂਜੀ, ਸਾਰਾ ਓਰੀਜਨਲ ਹੈ ਵੀਰੇ, ਹਲਕੀ ਫੁਲਕੀ ਟੱਚਿੰਗ ਮਗਰਿਆੜਾਂ ਤੇ ਹੈਗੀ ਆ।
ਤੇ ਠੀਕ ਹੈ ਜੀ। ਠੀਕ ਹੈ ਜੀ।
ਐਵੇਂ ਕਹਿ ਦਈਏ 14 ਮਾਡਲ ਆ, ਠੀਕ ਹੈ ਗੱਲ, ਪੰਜਾਬ ਨੰਬਰ ਹੈ, ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜੀ, ਪੁਰਾਣੇ ਸਾਰਿਆਂ 'ਚ ਹੀ ਕੱਟੇ ਜਾਣਗੇ ਲਗਭਗ ਵੀਰੇ।
ਠੀਕ ਹੈ ਜੀ। ਤੇ ਡਿਮਾਂਡ ਰੁਪਏ ਜੀ?
ਡਿਮਾਂਡ ਇਹਦੀ ਬਾਈ 4.5 ਲੱਖ ਆ, tractor ਦੇਵਾਂਗੇ 4,30,000
4 ਲੱਖ ਤੇ 30,000 ਦਾ।
30,000 ਦਾ।
ਲੈ ਮਿੱਤਰੋ।
ਆਪਣੇ ਕੋਲੇ ਘਰੇ tractor ਕਾਫੀ ਖੜੇ ਆ ਵੀਰੇ, ਜੋ ਅੱਜ ਤੈਨੂੰ ਪਹਿਲਾਂ ਵੀ ਦੱਸਿਆ ਮੂਡ ਜਾਂ ਨਹੀਂ ਸੀ ਸੈੱਟ ਤੇ ਤਾਂ ਹੀ ਉਹ ਲਿਆਈ ਵੀ ਨਹੀਂ ਆਪਾਂ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਗੱਲ, ਆਪਣੇ ਕੋਲੇ ਇੱਕ ਸੋਨਾਲੀਕਾ 745 ਖੜਾ ਬਾਈ, 15 ਮਾਡਲ ਘਰੇ, ਬਾਕੀ ਕਈ ਕਿਹੜੇ ਆ, ਕੁਛ ਕੱਲ ਨੂੰ ਸ਼ਾਮ ਤਾਈਂ tractor ਆ ਜਾਣਗੇ ਆਪਣੇ ਕੋਲੇ ਹੋਰ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਗੱਲ।
ਬਾਕੀ ਕਿਸੇ ਵੀ ਪ੍ਰਕਾਰ ਦਾ tractor ਲੈਣਾ ਹੋਵੇ, ਸਿੱਧਾ ਸੰਪਰਕ ਕਰ ਲੈਣਾ ਬਾਈ।
ਹਾਂ, ਸੋਨਾਲੀਕਾ ਜਿਹੜਾ 45 ਆਪਣੇ ਕੋਲ ਘਰੇ, 15 ਮਾਡਲ ਆ, ਕੋਕਾ ਪੀਸਾ, ਬਹੁਤ ਸੋਹਣਾ tractor ਆ, ਚਾਰੇ ਟਾਇਰ ਬਿਲਕੁਲ ਤਾਜ਼ੇ।
ਠੀਕ ਹੈ ਜੀ।
ਲੋਨ ਫਾਈਨੈਂਸ ਤੇ ਤਿੰਨ ਸਵਾ ਤਿੰਨ ਲੱਖ ਹੋ ਜੂ, 3 ਲੱਖ ਹੋ ਜੂਗਾ।
ਠੀਕ ਹੈ ਜੀ।
ਠੀਕ ਹੈ ਗੱਲ ਵੀਰੇ, ਤੇ ਕੋਈ ਵੀ tractor ਲੈਣਾ ਹੋਵੇ ਆਪਾਂ ਨੂੰ ਫੋਨ ਕਰ ਲਿਓ, ਕੋਈ ਗੱਲ ਨਹੀਂ। ਆਪਾਂ ਜਾਇਜ਼ ਰੇਟ ਦੇ ਵਿੱਚ ਹੀ tractor ਵੇਚਦੇ ਆ ਤੇ ਜਾਇਜ਼ ਦੇ ਵਿੱਚ ਹੀ ਦਿੰਦੇ ਆ।
ਠੀਕ ਹੈ ਜੀ।
ਠੀਕ ਹੈ ਗੱਲ। ਸ਼ਰਮਾ
ਤਲਵੰਡੀ ਸਾਹਿਬ।
ਸ਼ਰਮਾ ਹੀ ਕਹਾਉਣਾ, ਸ਼ਰਮਾ ਸ਼ਰਮਾ ਕਰਾਉਣੀ ਆ।
ਠੀਕ ਹੈ ਜੀ।
ਮੇਰਾ WhatsApp number Babbu ਹੈਗਾ 88729 4545, ਕਾਲਿੰਗ ਨੰਬਰ 9478845। ਠੀਕ ਹੈ।
ਠੀਕ ਆ ਬਾਈ।
ਵੀਡੀਓ ਨੂੰ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰਿਓ, ਪੇਜ ਨੂੰ ਕਰਿਓ ਫੋਲੋ ਵੀਰੇ। ਵੀਡੀਓ ਵਧੀਆ ਲੱਗੀ ਨਾ, ਕਮੈਂਟਾਂ 'ਚ ਜ਼ਰੂਰ ਦੱਸਿਓ। ਅਗਲੇ ਬੁੱਧਵਾਰ ਬੱਬੂ ਨਾਲ ਫੇਰ ਆਪਾਂ ਵੀਡੀਓ ਬਣਾਵਾਂਗੇ ਤੇ ਨਵੇਂ ਨਵੇਂ tractor ਦਿਖਾਵਾਂਗੇ। ਠੀਕ ਹੈ ਗੱਲ।
ਠੀਕ ਹੈ।
ਵਧੀਆ ਜੱਚ ਕੇ ਜੇ ਕੰਮ ਵੀਡੀਓ ਨੂੰ ਹਨੇਰੀ ਬਣਾ ਦੋ ਤਾਂ ਬੱਬੂ ਨੂੰ ਆਪਾਂ ਕੰਨ ਫੜ ਕੇ ਘਰੇ ਵੀ ਸੱਦ ਲਈਏ ਕਿ ਆ ਜਾ ਬੱਬੂ ਓਏ।
ਠੀਕ ਹੈ। ਆ ਰਹੇ ਮੈਂ ਤਾਂ ਤਰਸੇਮ ਬਾਈ।
ਠੀਕ ਹੈ ਗੱਲ। ਤੇ ਆਪਾਂ ਘਰੇ ਪਾਵਾਂਗੇ ਪੜਾਕੇ, ਤੇ ਇੱਥੋਂ ਵਾਲੇ ਮੰਡੀ ਵਾਲੇ ਰੇਟ ਕੁਝ ਹੋਰ ਹੁੰਦੇ ਆ, ਘਰੇ ਵਾਲੇ ਰੇਟ ਕੋਈ ਹੋਰ ਹੁੰਦੇ ਆ।
ਠੀਕ ਹੈ। ਠੀਕ ਹੈ। ਠੀਕ ਹੈ।
ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦੇਣਾ ਪਹਿਲਾਂ ਬੱਬੂ ਦੇ ਚੈਨਲ ਰਾਹੀਂ, ਭਾਵੇਂ ਸ਼ਰਮੇ ਤੋਂ ਮੰਡੀ 'ਚ tractor ਲੈ ਲਓ ਤੇ ਭਾਵੇਂ ਸ਼ਰਮੇ ਤੋਂ ਘਰੇ ਲੈ ਲਓ, ਮੰਗ ਕੇ ਕੋਈ ਕਮਿਸ਼ਨ ਨਹੀਂ ਲੈਣਾ। ਠੀਕ ਹੈ ਗੱਲ। ਜੇ ਕਿਸੇ ਨੇ ਰਸੀਦ ਦੇਖਣੀ ਹੋਵੇ, ਰਸੀਦ ਦੇਖ ਕੇ ਇਮਾਨਦਾਰੀ ਨਾਲ 10,000 ਨਫਾ ਦੇਈ ਜਾਓ, ਵਾਧੂ ਆ।
tractor ਠੀਕ ਹੈ। ਠੀਕ ਹੈ ਬਈ, ਠੀਕ ਹੈ ਬਈ ਸਰ, ਮੈਂ ਗੱਲ ਕਰਕੇ ਬਹੁਤ ਵਧੀਆ ਲੱਗਿਆ ਬਾਈ।
ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ੍ਰੀ ਅਕਾਲ ਬਾਈ।
ਲੈ ਮਿੱਤਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।